ਹਾਂਜੀ ਬਾਈ ਜੀ, ਜਿਸ ਵੀਰ ਨੇ ਆਲੂ ਲੈਣੇ ਹੋਣ ਤਾਂ ਬਾਈ ਇਹਨਾਂ ਬਾਈਆਂ ਨਾਲ ਸੰਪਰਕ ਕਰ ਸਕਦਾ ਹੈ। ਆਲੂ ਦੀ ਕੁਆਲਿਟੀ ਦੇਖ ਲਓ ਤੁਸੀਂ ਆਪ, ਆਲੂ ਦੀ ਕੁਆਲਿਟੀ ਬਹੁਤ ਵਧੀਆ ਬਾਈ। ਇਹ ਵੀਰ ਕਾਲਾ ਵੀਰ ਤੇ ਗੋਦੂ ਵੀਰ ਆਪਣੇ ਪਿੰਡ ਧਨਪੁਰੇ ਦੇ ਨੇਗੇ। ਜੇ ਕਿਸੇ ਨੂੰ ਆਲੂਆਂ ਦੀ ਜ਼ਰੂਰਤ ਹੋਵੇ ਨਾ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਕਾਲੇ, ਕਿੰਨਾ ਨੰਬਰ ਹੈ ਤੇਰਾ ਦੱਸੀ?
ਚੁਰਾਨਵੇਂ ਛੇ ਸੌ ਛੱਤੀ ਬਾਈ ਪੰਜ ਸੌ ਛੱਤੀ।
ਚੁਰਾਨਵੇਂ ਛੇ ਸੌ ਛੱਤੀ ਬਾਈ ਪੰਜ ਸੌ ਛੱਤੀ ਵੀਰੇ, ਸੰਪਰਕ ਕਰ ਲਓ ਵੀਰੇ ਬਾਈਆਂ ਨਾਲ।
ਪੰਜ ਸੌ ਛੱਤੀ।
ਸਾਫ ਸੁਥਰੇ ਆਲੂ ਨੇ, ਇਹ ਦੇਖ ਸਕਦੇ ਹੋ ਤੁਸੀਂ ਬਾਈ। ਆਲੂ ਦੀ ਕੁਆਲਿਟੀ ਬਹੁਤ ਘੈਂਟ ਹੈਗੀ। ਮੱਲੋ ਮੱਲੀ ਜੀ ਕਰੂਗਾ ਬਾਈ ਤੁਹਾਡਾ ਖਾਣ ਨੂੰ ਵੀ ਇੱਥੋਂ ਹੀ ਆਲੂ ਲੈ ਕੇ ਜਾਈਏ ਆਪਾਂ।
ਕਿਸੇ ਨੂੰ ਵਿਆਹ ਸ਼ਾਦੀ ਦੀ ਲੋੜ ਹੋਵੇ।
ਵਿਆਹ ਸ਼ਾਦੀ ਤੇ ਜਾਂ ਕਿਸੇ ਹੋਰ ਪ੍ਰੋਗਰਾਮ ਤੇ ਆਲੂਆਂ ਦੀ ਲੋੜ ਹੋਵੇ ਤਾਂ ਬਾਈ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਪੰਜ ਦਸ ਕਿਲੋਮੀਟਰ ਦੇ ਏਰੀਏ 'ਚ ਹੋਮ ਡਿਲੀਵਰੀ ਵੀ ਹੋ ਜੂਗੀ ਬਾਈ। ਇੱਕ ਵਾਰੀ ਨੰਬਰ ਫੇਰ ਦੱਸ ਦੇ ਬਾਈ ਕਾਲੇ।
ਚੁਰਾਨਵੇਂ ਛੇ ਸੌ ਛੱਤੀ ਬਾਈ ਪੰਜ ਸੌ ਛੱਤੀ ਵੀਰ।
ਚੁਰਾਨਵੇਂ ਛੇ ਸੌ ਛੱਤੀ ਬਾਈ ਪੰਜ ਸੌ ਛੱਤੀ ਬਾਈ।